ਹੋ ਗਈ। ਇਹ ਮੇਰੇ ਘਰੇ ਜਿਹੜਾ ਦਿਲਬਾਗ ਦਾ ਬੱਚਾ ਹੈ ਜੀ, ਤੇ ਉਹ ਤੋਂ ਪ੍ਰੈਗਨੈਂਟ ਆ ਇਹ ਬਈ।
ਹੂੰ ਠੀਕ ਹੈ। ਅੱਛਾ,
ਤੇ ਹਾਈਟ ਇਹਦੀ ਵੀਰੇ ਹੋਣੀ ਆ ਬਾਟੋਂ ਬਾਹਰ ਆ ਘੋੜੀ, ਤਰੇਹਠ ਇੰਚ ਹੋਈ ਹੈ।
ਠੀਕ ਹੈ।
ਹੁਣ ਤਾਂ ਘੋੜੀ ਪੇਟ ਛੱਡੀ ਖੜੀ ਆ, ਹਨਾ।
ਹਾਂ, ਹਾਈਟ ਵੀ ਦੱਸਦੀ ਆ ਬਾਈ, ਹੈਗੀ ਆ ਨਾ।
ਹਾਂ ਹਾਂ, ਚੰਗੀ ਘੋੜੀ ਆ ਬਈ ਇਹ ਵੀ।
ਕੈਮਰਾਮੈਨ ਚੰਗੀ ਤਰ੍ਹਾਂ ਮਾਰਦੀ ਘੋੜੀ ਦੇ ਪਿੱਠ ਪੂੜੇ ਤੇ ਪੇਟ ਪੂੜ ਤੇ, ਪੇਟ ਦੀ ਵੀ ਵਧੀਆ ਘੋੜੀ ਹੈਗੀ।
ਹਾਂ ਹਾਂ, ਇਸੇ ਦੀ ਵਿਸ਼ੇਰੀ ਹੈ ਜਿਹੜੀ ਉਹ ਆਪਾਂ ਪਹਿਲਾਂ ਦਿਖਾਈ ਸੀ ਵੀਰੇ, ਜਿਹੜੀ ਕਮੇ ਤੇ।
ਹੂੰ ਹਾਂ, ਚੰਗੇ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਆ, ਆਪਾਂ ਇਹ ਕਹਿ ਸਕਦੇ ਆ।
ਬਿਲ ਬਿਲਕੁਲ ਵੀਰੇ, ਬਿਲਕੁਲ ਜੀ, ਕੋਲੇ ਰਿਜ਼ਲਟ।
ਕੁੱਲ ਕੋਲੇ ਰਿਜ਼ਲਟ ਖੜਾ ਹੈਗਾ ਹਨਾ।
ਆਪ ਦੇਵਲੀ ਲਾਈਨ ਚੋਂ ਆ ਘੋੜੀ, ਫਾਦਰ ਵੀਰੇ ਕਨਫਰਮ ਨਹੀਂ ਹੈਗਾ, ਦੇਵਲੀ ਲਾਈਨ ਕਹਿ ਸਕਦੇ ਆ, ਹਨਾ।
ਹੂੰ ਹੂੰ ਤੇ ਜੇ ਲੋਕਾਂ ਵਾਲੀ ਗੱਲ ਕਰਨੀ ਹੁੰਦੀ ਤਾਂ ਬਣਾ ਵੀ ਦਿੰਦਾ ਹਨਾ, ਉਹ ਨਹੀਂ ਨਾ ਕਰਨੀ, ਆਪਾਂ ਸਾਫ ਸੁਥਰਾ ਕੰਮ ਆ।
ਤੇ ਨਹੀਂ ਵੀਰੇ, ਉਹ ਨਹੀਂ ਬਣਾਉਣੀ, ਨਾ ਨਾ, ਉਹ ਸਾਫ ਸੁਥਰਾ ਕੰਮ ਕਰਨਾ ਵੀਰੇ।
ਮੇਰੀਆਂ ਵੀ ਗੱਲਾਂ ਸੱਚੀਆਂ ਹੁੰਦੀਆਂ, ਮੈਂ ਵੀ ਕੱਢ ਦਿੰਦਾ ਵੀਡੀਓ 'ਚ ਗੱਲ, ਕਿਉਂਕਿ ਮੈਂ ਤਾਂ ਆਪ ਕਹਿੰਦਾ ਭਰਾਵੋ, ਜਿਹੜੇ ਵੀ ਵੀਡੀਓ ਬਣਾਉਂਦੇ ਆ ਭਲਾ ਉਹ ਕੋਈ ਕਿਸੇ ਚੈਨਲ ਤੋਂ ਮਰਜ਼ੀ ਬਣਾਉਂਦੇ ਆ, ਪਰ ਗੱਲ ਉਹ ਜੀ ਦੱਸਿਆ ਕਰੋ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਵੀਰੇ ਆ ਕੇ।
ਆ ਇੱਕ ਹੁਣ ਵੀਡੀਓ ਵਾਇਰਲ ਹੋਈ ਆ ਹਨੂਮਾਨਗੜ੍ਹ ਮੰਡੀ ਤੇ, ਮੈਂ ਵੀ ਗਿਆ ਸੀ ਪਿੱਛੇ, ਕੱਲ੍ਹ ਹੀ ਮੈਂ ਸ਼ਾਮ ਨੂੰ ਸੁਣੀ ਆ।
ਹਾਂਜੀ ਵੀਰੇ,
ਉਹ ਕਿਸੇ ਬੰਦੇ ਤੋਂ ਮੰਨ ਲਾ ਤਾਂ ਇੱਥੋਂ ਘੋੜੀਆਂ ਲਗਿਆ, ਉਹ ਜਾ ਕੇ ਹੋਰ ਦੀਆਂ ਬਣਾ ਤੀਆਂ, ਉਹ ਨਾ ਗਲਤ ਹੋ ਜਾਂਦਾ ਕੰਮ।
ਬਿਲਕੁਲ ਜੀ।
ਤੇ ਉਹ ਬੰਦਿਆਂ ਨੇ ਹੁਣ ਵੀਡੀਓ ਬਣਾ ਕੇ ਪਾਤੀ ਵੀ ਇਹ ਤਾਂ ਸਾਡੇ ਘਰੋਂ ਗਈਆਂ ਫਲਾਨੇ ਘੋੜੇ ਦੀਆਂ।
ਇਹ ਇਹ ਬ੍ਰਦਰ ਕੀ ਹੁੰਦਾ ਹੈ ਕਿ ਜਦੋਂ ਪੁਰਾਣੇ ਲਾਈਨ ਦੇ ਵਿੱਚ ਇਹਦੇ ਵਿੱਚ ਲੱਗੇ ਹੋਏ ਆ, ਮੈਂ ਪਹਿਲਾਂ ਬੜੇ ਵਾਰੀ ਗੱਲ ਆਖੀ ਹੈ ਵੀ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਜੱਜਾਂ ਦੇ ਪੁੱਤ ਆ ਉਹ ਜੱਜ ਹੀ ਬਣਦੇ ਆ।
ਹੂੰ ਸਹੀ ਗੱਲ ਆ ਬਾਈ।
ਮੈਨੂੰ ਐਂ ਲੱਗਦਾ ਹੈ ਕਿ ਕੁਛ ਜਿਹੜੇ ਲੋਕ ਐ ਆਪਣੇ ਪਿਆਰ ਕਰਨ ਵਾਲੇ ਆ, ਉਹਨਾਂ ਦੇ ਕਹਿਣ ਕਰਕੇ ਲਾਈਨਾਂ ਦੱਸਣੀਆਂ ਪੈਂਦੀਆਂ।
ਹੂੰ ਹੂੰ
ਪਰ ਮੈਨੂੰ ਐਂ ਲੱਗਦਾ ਹੈ ਕਿ ਤੁਸੀਂ ਘੋੜੀ ਦੇਖੋ, ਉਹਦੀ ਕੰਡੀਸ਼ਨ ਦੇਖੋ, ਉਹਦਾ ਬਾਡੀ ਸਟਰਕਚਰ, ਸਾਰੀ ਚੀਜ਼ ਦੇਖੋ, ਤੁਸੀਂ ਜ਼ਿਆਦਾ ਬਲੱਡ ਲਾਈਨ ਦੇ ਪਿੱਛੇ ਨਾ ਪਾਓ, ਕਿਉਂਕਿ ਜੇ ਤੁਸੀਂ ਬਲੱਡ ਲਾਈਨ ਦੇ ਪਿੱਛੇ ਪਾਓਗੇ ਤਾਂ ਬਲੱਡ ਲਾਈਨ ਦੇ ਨਾਂ ਤੇ ਤੁਹਾਡੇ ਨਾਲ ਵੱਡੀ ਲੁੱਟ ਹੋ ਰਹੀ ਹੈ, ਹੈ ਨਾ।
ਹੂੰ ਹਾਂ, ਸਹੀ ਗੱਲ ਹੈ। ਹਾਂ ਹਾਂ, ਸਹੀ ਗੱਲ ਆ।
ਹਾਂ, ਤੁਸੀਂ ਜਿਹੜੀ ਚੀਜ਼ ਆਪ ਦੀ ਆਪ ਹੀ ਸ਼ੋਅ ਕਰ ਰਿਹਾ ਬਈ, ਬਿਲਕੁਲ ਬਈ।
ਉਹ ਨਾ ਤਾਂ ਆਪ ਦੀ ਆਪ ਹੀ ਸ਼ੋਅ ਕਰ ਰਿਹਾ ਜਿਹੜਾ ਵਾ ਨਾ ਜਾਨਵਰ ਆ। ਹੂੰ ਬਿਲਕੁਲ ਸਹੀ ਗੱਲ।
ਬਈ ਬਈ ਅਨਨੋਨ ਘੋੜੀਆਂ ਕੌਣ ਹੁੰਦੀਆਂ ਬਈ?
ਹੂੰ
ਅਨਨੋਨ ਦਾ ਮਤਲਬ ਇਹ ਤਾਂ ਨਹੀਂ ਹੈਗਾ ਗਾ ਵੀ ਉਹ ਵੀ ਕਿਸਮਤ ਪੁੜੀ ਵਾਲੀ ਦੇ ਵਿੱਚੋਂ ਨਿਕਲੀਆਂ, ਮਾਂ ਪਿਓ ਉਹਦੇ ਕੋਈ ਹੈਗੇ ਆ, ਪਰ ਉਹਨਾਂ ਦਾ ਪਤਾ ਨਹੀਂ ਹੈਗਾ ਵੀ ਹੈ ਕੌਣ ਆ।
ਹੂੰ ਕੋਈ ਨਾ ਕਿਸੇ ਦਿਨ ਤੂੰ ਫੋਨ ਮਾਰੀ, ਆਪਾਂ ਉੱਥੇ ਨਾ ਪਿੰਡ ਬਣਾਵਾਂਗੇ ਚੰਗੀ ਤਰ੍ਹਾਂ, ਜਿਹੜੀਆਂ ਗੱਲਾਂ ਨਾ ਇਹ ਦੁਨੀਆ ਦੇ ਸਾਹਮਣੇ ਲਿਆਉਣ ਵਾਲੀਆਂ ਤੇਰੀਆਂ ਗੱਲਾਂ।
ਹਾਂ, ਵੀ ਉਹਦਾ ਪਤਾ ਨਹੀਂ ਹੁੰਦਾ। ਨਹੀਂ ਨਹੀਂ, ਕੋਈ ਦਿੱਕਤ ਨਹੀਂ, ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ ਮੇਰਾ ਵੀਰ, ਕੋਈ ਦਿੱਕਤ ਨਹੀਂ।
ਹਾਂ ਤੇ।